ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਰਾਣੀਆਂ ਦੇ ਵਿੱਚ, ਤੇ ਰਾਣੀਆਂ ਦੇ ਵਿੱਚ ਅਸੀਂ ਪਹੁੰਚੇ ਹਾਂ ਢਿੱਲੋਂ ਇਲੈਕਟ੍ਰੋਪੈਥਿਕ ਤੇ ਹੋਮੋਪੈਥੀ ਸੈਂਟਰ ਦੇ ਉੱਤੇ, ਜਿੱਥੇ ਕਿ ਹੋਮੋਪੈਥਿਕ ਦੇ ਨਾਲ ਇਲਾਜ ਕੀਤਾ ਜਾਂਦਾ ਹੈ ਪਸ਼ੂਆਂ ਦਾ। ਤੇ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਡਾਕਟਰ ਤਰਲੋਚਨ ਸਿੰਘ ਜੀ ਦੇ ਨਾਲ, ਤੇ ਆਜੋ ਡਾਕਟਰ ਸਾਹਿਬ ਦੇ ਨਾਲ ਆਪਾਂ ਕਰਦੇ ਹਾਂ ਗੱਲ ਜੀ। ਤੇ ਡਾਕਟਰ ਸਾਹਿਬ, ਆਪਣੇ ਕੋਲੇ ਕਿਹੜੀ ਵਿਧੀ ਦੇ ਨਾਲ ਆਪਾਂ ਜਿਹੜਾ ਕਿ ਪਸ਼ੂਆਂ ਦਾ ਟ੍ਰੀਟਮੈਂਟ ਕਰਦੇ ਹਾਂ, ਇਲਾਜ ਕਰਦੇ ਹਾਂ? ਕਿਹੜੀ ਆਪਣੇ ਕੋਲੇ ਜਿਹੜੀ ਹੈ ਐਲੋਪੈਥਿਕ, ਹੋਮੋਪੈਥਿਕ, ਇਲੈਕਟ੍ਰੋਪੈਥਿਕ, ਕਿ ਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਆਪਾਂ ਇਲਾਜ ਕਰਦੇ ਹਾਂ?
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਨਾਲ ਜਿਹੜਾ ਇਹਨਾਂ ਪਸ਼ੂਆਂ ਦਾ ਇਲਾਜ ਕਰਦੇ ਆ ਜੀ।
ਅੱਛਾ ਜੀ।
ਪਸ਼ੂਆਂ ਦੇ ਜਿਹੜੇ ਸਾਰੇ ਇਲਾਜ ਆ, ਕਿਉਂਕਿ ਅੱਜ ਕੱਲ ਜਿਵੇਂ ਥਨੈਲਾ ਰੋਗ ਬਹੁਤ ਆਉਂਦਾ ਜੀ।
ਠੀਕ ਹੈ ਜੀ।
ਉਹਦੇ ਵਿੱਚ ਐਲੋਪੈਥਿਕ ਨਾਲੋਂ ਕੋਈ ਬਹੁਤ ਵਧੀਆ ਇਲਾਜ ਹੈ ਨਹੀਂਗਾ।
ਠੀਕ ਹੈ ਜੀ।
ਖਰਚਾ ਵੀ ਬਹੁਤ ਹੋ ਜਾਂਦਾ ਤੇ ਪਸ਼ੂ ਜਿਹੜਾ ਹੈ ਫੇਰ ਵੀ ਉਹਦੇ ਨਾਲ ਪੂਰਾ ਠੀਕ ਨਹੀਂ ਹੁੰਦਾ।
ਠੀਕ ਹੈ ਜੀ।
ਤੇ ਇਲੈਕਟ੍ਰੋਪੈਥੀ ਵਿੱਚ ਉਹਦਾ ਬਹੁਤ ਵਧੀਆ ਇਲਾਜ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਾਸਤੇ ਜੀ ਆਪਾਂ ਉਹ ਕਰਦੇ ਆ। ਫਿਰ ਰਿਪੀਟਰ ਪਸ਼ੂ ਆ ਜਿਹੜੇ ਵਾਰ-ਵਾਰ ਫਿਰ ਜਾਣਾ, ਠਹਿਰਦੇ ਨਹੀਂ, ਅੱਜ ਕੱਲ੍ਹ ਇਹ ਦਿੱਕਤ ਆ ਰਹੀ ਏ। ਦੁੱਧ- ਹਾਂਜੀ, ਬਹੁਤ ਜ਼ਿਆਦਾ।
ਹਾਂਜੀ, ਇਹ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ।
ਮਟੈਟਿਸ ਜਿਹੜਾ ਥਨੈਲਾ ਰੋਗ ਤੇ ਰਿਪੀਟਰ ਵਾਲਾ ਜੀ, ਇਹ ਕੇਸ ਸਭ ਨਾਲੋਂ ਜ਼ਿਆਦਾ ਜੀ ਮੌਕੇ ਤੇ ਜੀ।
ਠੀਕ ਹੈ।
ਤੇ ਦੁੱਧ 'ਚ ਖੂਨ ਆਉਣ ਲੱਗ ਜਾਣਾ, ਛਿੱਡੀਆਂ ਆਉਣ ਲੱਗ ਜਾਣਾ, ਇਹ ਸਾਰੇ ਰੋਗਾਂ ਦਾ ਇਲਾਜ ਕੀਤਾ ਜਾਂਦਾ ਹੈ ਤੇ ਸਾਰਾ ਹੀ ਇਲੈਕਟ੍ਰੋ ਹੋਮੋਪੈਥੀ ਦੁਆਰਾ ਕੀਤਾ ਜਾਂਦਾ ਹੈ।
ਹਾਂਜੀ। ਇਲੈਕਟ੍ਰੋ ਹੋਮਿਓਪੈਥੀ।
ਹਾਂਜੀ, ਇਲੈਕਟ੍ਰੋ ਹੋਮੋਪੈਥੀ।
ਤੇ ਇਹ ਪ੍ਰੋਡਕਟ ਨੇ ਤੁਹਾਡੇ ਜਿਹੜੇ ਇਲਾਜ ਕਰਦੇ ਆ?
ਹਾਂਜੀ, ਆ ਜਿਹੜਾ ਇੱਕ ਨੰਬਰ ਹੈ ਜੀ।
ਹਾਂਜੀ।
ਅੱਠ ਨੰਬਰ ਆ ਗਿਆ, ਅਠਾਈ ਨੰਬਰ ਆ ਗਿਆ ਜੀ। ਇਹ ਮਟੈਟਿਸ ਰੋਗ ਦਾ ਆ ਗਿਆ ਜੀ।
ਠੀਕ ਹੈ।
ਉਹਦੀ ਕੰਡੀਸ਼ਨ ਦੇ ਹਿਸਾਬ ਨਾਲ ਇੱਕ ਦੀ ਦਵਾਈ ਵੱਧ ਘੱਟ ਜਾਂ ਦੀ ਦੋ ਡੋਜ਼ ਜਿਹੜੀ ਆ ਸੈੱਟ ਕੀਤੀ ਜਾਂਦੀ ਹੈ।
ਹਾਂਜੀ। ਅੱਛਾ, ਉਸ ਹਿਸਾਬ ਨਾਲ ਤੁਸੀਂ ਟ੍ਰੀਟਮੈਂਟ ਕਰਦੇ ਹੋ, ਡੋਜ਼ ਸੈੱਟ ਕਰਕੇ।
ਹਾਂਜੀ। ਹਾਂਜੀ, ਡੋਜ਼ ਸੈੱਟ ਕੀਤੀ ਜਾਂਦੀ ਹੈ ਜੀ। ਇਹ ਮਟੈਟਿਸ ਦੀ ਦਵਾਈ ਹੈ ਜੀ।
ਠੀਕ ਹੈ ਜੀ।
ਦੁੱਧ ਵਧਾਉਣ ਵਾਸਤੇ ਮਿਲਕ ਟੋਨਿਕ ਆ ਗਿਆ ਜੀ।
ਠੀਕ ਹੈ, ਅੱਛਾ, ਦੁੱਧ ਵਧਾਉਣ ਵਾਸਤੇ।
ਤਾਂ ਦੁੱਧ ਵਧਾਉਣ ਤੇ ਇਹਦਾ ਬਹੁਤ ਰਿਜ਼ਲਟ, ਇਹਦੇ ਤੀਸਰੇ ਡੰਗ ਦੁੱਧ ਵੱਧ ਜਾਂਦਾ ਜੀ ਇਹਦੇ ਨਾਲ।
ਯਾਨੀ ਕਿ ਦੋ ਡੰਗ ਕੇ ਪਸ਼ੂ ਨੂੰ ਆਪਾਂ ਯੂਜ਼ ਕਰਵਾ ਕੇ ਤੀਜੇ ਡੰਗ ਤੋਂ ਆਪਾਂ ਨੂੰ ਪਤਾ ਲੱਗ ਠੀਕ ਹੈ।
ਤੀਸਰੇ ਡੰਗ ਆਪਾਂ ਨੂੰ ਪਤਾ ਲੱਗ ਜਾਏਗਾ ਵੀ ਦੁੱਧ ਜਿਹੜਾ ਵਧਣ ਲੱਗ ਗਿਆ ਜੀ।
ਵੀ ਕੋਈ ਫਰਕ ਪੈ ਚੁੱਕਾ।
ਹਾਂਜੀ, ਫਰਕ ਪੈ ਚੁੱਕਿਆ ਜੀ, ਹਾਂਜੀ।
ਠੀਕ ਹੈ। ਤਾਂ ਦੋਸਤੋ, ਡਾਕਟਰ ਸਾਹਿਬ ਨੇ ਦੱਸਿਆ ਕਿ ਇਲੈਕਟ੍ਰੋਪੈਥਿਕ ਦੇ ਨਾਲ ਅਸੀਂ ਹੋਮੋਪੈਥਿਕ ਦੇ ਨਾਲ ਇਲਾਜ ਕਰਦੇ ਹਾਂ, ਜਿਹਦੇ ਵਿੱਚ ਥਣਾਂ ਦਾ ਇਲਾਜ ਹੈ, ਪਸ਼ੂ ਬਾਰ-ਬਾਰ ਫਿਰ ਜਾਂਦਾ ਹੈ, ਠੀਕ ਹੈ, ਕਿਸੇ ਦੇ ਮਤਲਬ ਦੁੱਧ ਪਸ਼ੂ ਦੇ ਘੱਟ ਉਤਰਦਾ ਹੈ, ਤਾਂ ਉਹਦੇ ਵਾਸਤੇ ਵੀ ਇਹ ਜਿਹੜਾ ਮਿਲਕ ਪਾਊਡਰ ਹੈ ਇਹ ਬਹੁਤ ਹੀ ਕਾਰਗਰ ਹੈ। ਸਿਰਫ ਕਹਿੰਦੇ ਤੀਜੇ ਡੰਗ ਤੋਂ ਹੀ ਤੁਹਾਨੂੰ ਪਤਾ ਲੱਗ ਜੂਗਾ ਵੀ ਵਾਸਤਵ ਦੇ ਵਿੱਚ ਇਹਦਾ ਕੀ ਰਿਜ਼ਲਟ ਹੈ। ਤਾਂ ਕੁਝ ਸਾਥੀ ਸਾਡੇ ਕੋਲ ਇੱਥੇ ਬੈਠੇ ਹੋਏ ਹੈ ਜਿਹੜੇ ਡਾਕਟਰ ਸਾਹਿਬ ਦੀ ਦਵਾ- ਦਿੱਤੀ ਹੋਈ ਦਵਾਈ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹਨਾਂ ਤੋਂ ਆਪਾਂ ਪੁੱਛਦੇ ਹਾਂ ਵੀ ਜਿਹੜਾ ਇਹਨਾਂ ਨੇ ਕੀ ਯੂਜ਼ ਕੀਤਾ ਹੈ ਤੇ ਕੀ ਰਿਜ਼ਲਟ ਰਿਹਾ ਹੈ ਉਹਦਾ ਪ੍ਰੋਡਕਟ ਦਾ। ਵੀਰ ਜੀ, ਕੀ ਨਾਮ ਆ ਆਪਣਾ?
ਰਿਸ਼ਪਾਲ ਸਿੰਘ ਜੀ ਮੇਰਾ ਨਾਮ।
ਰਿਸ਼ਪਾਲ ਸਿੰਘ, ਕਿੱਥੋਂ ਵੀਰ ਜੀ ਆਪਾਂ?
ਆਪਾਂ ਸੰਤੀ ਸੰਤਾਲੀ ਤੋਂ ਜੀ, ਇੱਥੋਂ ਨੇੜੇ ਹੀ ਆਪਣਾ ਪੈ ਜਾਂਦਾ ਵਿਲੇਜ।
ਸੰਤਾਂ ਵਾਲੀ ਢਾਣੀ ਇੱਥੇ ਨਾਲ।
ਪਿੰਡ ਰਹਿ ਜਾਂਦਾ ਜੀ ਆਪਣਾ ਇੱਥੋਂ ਅੱਠ ਦਸ ਕਿਲੋਮੀਟਰ ਤੇ।
ਅੱਛਾ, ਪਿੰਡ। ਠੀਕ ਹੈ ਜੀ। ਤੇ ਤੁਸੀਂ ਕਿਹੜਾ ਪ੍ਰੋਡਕਟ ਇੱਥੋਂ ਲੈ ਕੇ ਯੂਜ਼ ਕੀਤਾ ਹੈ ਪਸ਼ੂਆਂ ਵਾਸਤੇ ਤੇ ਕੀ ਤੁਹਾਨੂੰ ਰਿਜ਼ਲਟ ਮਿਲਿਆ?
ਦੇਖੋ ਜੀ, ਆਪਾਂ ਤਾਂ ਬਹੁਤ ਟਾਈਮ ਤੋਂ ਇਹਨਾਂ ਦੇ ਨਾਲ ਜੁੜੇ ਹੋਏ ਆ ਜੀ। ਇਹਨਾਂ ਦੇ ਜਿਵੇਂ ਇਲੈਕਟ੍ਰੋ ਹੋਮੋਪੈਥਿਕ ਦਾ ਟ੍ਰੀਟਮੈਂਟ ਮੇਨ ਹੁਣ ਜ਼ਿਆਦਾ ਕਰ ਰਹੇ ਜੀ।
ਅੱਛਾ ਜੀ। ਠੀਕ ਹੈ ਜੀ।
ਇਹਨਾਂ ਵਾਸਤੇ ਇਹਨਾਂ ਨੇ ਜਿਵੇਂ ਮਿਸਟੈਟਸ ਥਨੇਲਾ ਰੋਗ ਜਿਹਨੂੰ ਕਹਿ ਦਿੰਦੇ ਆਪਾਂ, ਉਹ ਯੂਜ਼ ਅਸੀਂ ਬਹੁਤ ਕਰ ਰਹੇ ਹਾਂ ਜੀ।
ਠੀਕ ਹੈ।
ਉਹ ਬਹੁਤ ਵਧੀਆ ਪ੍ਰੋਡਕਟ ਹੈ ਜੀ ਇਹਨਾਂ ਦਾ। ਜਿਵੇਂ ਇੱਕ ਨੰਬਰ ਅੱਠ ਨੰਬਰ ਦਵਾਈ ਆਉਂਦੀ ਹੈ ਜੀ, ਸਾਨੂੰ ਬਹੁਤ ਵਧੀਆ ਰਿਜ਼ਲਟ ਇਹਨਾਂ ਦੇ ਮਿਲੇ ਆ ਜੀ।
ਹਾਂਜੀ। ਠੀਕ ਹੈ ਜੀ।
ਤੇ ਦੂਸਰਾ ਰਿਪੀਟਰ ਜਿਹੜੀ ਮੇਨ ਸਮੱਸਿਆ ਹੈ, ਪਸ਼ੂ ਫਿਰ ਜਾਂਦਾ ਜੀ, ਉਹ ਸਾਨੂੰ ਬਹੁਤ ਵਧੀਆ ਇਹਨਾਂ ਦੀ ਕਿੱਟ ਜਿਹੜੀ ਆ ਇਹਨਾਂ ਦੀ ਮਿਲੀ ਹੈ ਜੀ, ਜਿਹੜਾ ਕਰਕੇ ਪਸ਼ੂ ਮਤਲਬ ਇੱਕ ਮਹੀਨੇ ਤੋਂ ਬਾਅਦ ਸਾਡਾ ਮਤਲਬ ਗੱਭਣ ਰਹਿਣ ਦੇ ਚਾਂਸ ਬਹੁਤ ਜ਼ਿਆਦਾ ਵਧ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਕੁਛ ਜਿਵੇਂ ਪ- ਪਸ਼ੂ ਦੁੱਧ ਤੇ ਨਹੀਂ ਆਉਂਦੇ ਜੀ, ਇਹਨਾਂ ਦਾ ਮਿਲਕ ਟੋਨਿਕ ਜਾਂ ਪ੍ਰੋਡਕਟ ਹੈ ਜੀ, ਇਹ ਬਹੁਤ ਵਧੀਆ ਜੀ ਇਹਨਾਂ ਦਾ।
ਹਾਂਜੀ। ਅੱਛਾ ਜੀ।
ਇਹ ਵੀ ਬਹੁਤ ਵਧੀਆ ਰਿਜ਼ਲਟ ਸਾਨੂੰ ਮਿਲਿਆ, ਦੂਸਰੇ ਤੀਸਰੇ ਡੰਗ ਪਸ਼ੂ ਦੁੱਧ ਤੇ ਆ ਜਾਂਦਾ ਜੀ ਪੂਰਾ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, Thank you.
ਤਾਂ <clears throat> ਦੋਸਤੋ, ਇਹ ਜਿਹੜਾ ਪਸ਼ੂ ਦਾ ਬਾਰ-ਬਾਰ ਫਿਰਨਾ, ਇਹਨਾਂ ਦਾ ਬਹੁਤ ਹੀ ਰਿਪੀਟਰ ਦੇ ਨਾਂ ਤੋਂ ਇੱਕ ਕਿੱਟ ਆ ਰਹੀ ਹੈ, ਜਿਹੜਾ ਪਸ਼ੂ ਵਾਰ-ਵਾਰ ਫਿਰ ਜਾਂਦਾ ਹੈ, ਤੁਸੀਂ ਆਪਣੇ ਘਰ ਲਈ, ਆਪਣੇ ਪਸ਼ੂਆਂ ਦੇ ਲਈ ਲਿਜਾ ਸਕਦੇ ਹੋ। ਤੇ ਡਾਕਟਰ ਸਾਹਿਬ, ਇਹਨਾਂ ਦਾ ਕੋਈ ਮਤਲਬ ਸਾਈਡ ਇਫੈਕਟ ਹੈ ਮੈਡੀਸਨ ਦਾ ਆਪਣੀ ਦਾ?
ਨਹੀਂ ਜੀ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਪਿਓਰ ਇਲੈਕਟ੍ਰੋਹੋਮਿਓਪੈਥਿਕ ਦੀ ਮੈਡੀਸਨ ਹੈ ਜੀ।
ਅੱਛਾ, ਠੀਕ ਹੈ ਜੀ।
ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਕਿਸੇ ਤਰੀਕੇ ਦਾ ਵੀ।
ਠੀਕ, ਕਿਸੇ ਵੀ ਪ੍ਰਕਾਰ ਦਾ ਪਸ਼ੂ ਨੂੰ ਕੋਈ ਦਿੱਕਤ ਨਹੀਂ ਹੈ।
ਨਹੀਂ ਜੀ। ਇਹ ਦੂਸਰੀ ਗੱਲ ਹੈ ਜੀ, ਆਪਾਂ ਨੂੰ ਦੇਣੀ ਸੌਖੀ ਹੈ ਜੀ, ਨਾ ਕੋਈ ਟੀਕਾ ਲਾਉਣਾ ਪਵੇ, ਨਾ ਸੂਈ ਲਾਉਣੀ ਪਵੇ।
ਠੀਕ ਹੈ। ਅੱਛਾ ਜੀ।
ਸਿਰਿੰਜ ਭਰ ਕੇ ਪੰਜ ਐਮ ਐਲ ਸਵੇਰੇ ਦੇਣੀ ਜੀ, ਪੰਜ ਸ਼ਾਮ ਨੂੰ ਦੇਣੀ ਹੈ। ਪਸ਼ੂ ਵੀ ਸੌਖਾ ਹੈ ਜੀ ਇਹਦੇ ਵਿੱਚ ਤੇ ਇਲਾਜ ਵੀ ਪੱਕਾ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤਾਂ ਇੱਕ ਹੈਪੀ ਨਾਂ ਤੋਂ ਕੋਈ ਦੱਸਿਆ ਤੁਹਾਡਾ ਪ੍ਰੋਡਕਟ, ਉਹ ਕੀ ਕੰਮ ਕਰ ਰਿਹਾ ਹੈ?
ਹਾਂਜੀ, ਇੱਕ ਨਾ ਜੀ ਕਈ ਵਾਰ ਪਸ਼ੂ ਦੁੱਧ ਨਹੀਂ ਦਿੰਦੇ ਜੀ, ਮਤਲਬ ਦੁੱਧ ਨਾ ਦੇਣ ਦਾ ਮਤਲਬ ਵੀ ਲੱਤਾਂ ਮਾਰਦੇ ਆ, ਕਈਆਂ ਦਾ ਤੇ ਬੱਚਾ ਮਰ ਜਾਂਦਾ, ਕਈ ਵੈਸੇ ਨਹੀਂ ਮਿਲਦੇ, ਸੁਭਾਅ ਦੇ ਕੋਹੜੇ ਹੁੰਦੇ ਆ ਜੀ।
ਅੱਛਾ ਜੀ। ਠੀਕ ਹੈ। ਹਾਂਜੀ। ਠੀਕ ਹੈ ਜੀ।
ਉਹਦੇ ਨਾ ਹੈਪੀ ਮੂਡ ਹੈ, ਡ੍ਰੌਪਸ ਨੇ ਜੀ, ਇਹ ਸਪਰੇਅ ਹੈ ਜੀ, ਚੋਣ ਤੋਂ ਵੀਹ ਵੀਹ ਮਿੰਟ ਪਹਿਲਾਂ ਦੇ ਦਿਓ ਜੀ।
ਹਾਂਜੀ। ਅੱਛਾ ਜੀ।
ਇਹਦੇ ਨਾਲ ਪੰਜ ਚਾਰ ਦਿਨ ਚ ਜਿਹੜਾ ਮਤਲਬ ਹਫ਼ਤੇ ਦੇ ਵਿੱਚ ਪੂਰਾ ਸੈੱਟ ਹੋ ਜਾਂਦਾ ਜੀ ਪਸ਼ੂ।
ਅੱਛਾ ਜੀ। ਠੀਕ ਹੈ, ਇੱਕ ਹਫ਼ਤੇ ਦੇ ਵਿੱਚ ਵਿੱਚ।
ਹਾਂਜੀ, ਨਾ ਫਿਰ ਉਹਦੇ 'ਚ ਜਿਹੜਾ ਅੱਜ ਕੱਲ੍ਹ ਆਕਸੀਟੋਸਿਨ ਦਾ ਇੰਜੈਕਸ਼ਨ ਲਾਉਣਾ ਪੈਂਦਾ, ਉਹਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਨੇ ਜੀ।
ਬਹੁਤ ਜ਼ਿਆਦਾ ਹੈ।
ਉਹਦੇ ਜਿਹੜਾ ਦੁੱਧ ਪੀਣਾ ਜੀ ਉਹ ਵੀ ਖਤਰਨਾਕ, ਉਹਦੇ ਤੋਂ ਖਹਿੜਾ ਛੁੱਟ ਜਾਂਦਾ ਜੀ, ਇਹਦੇ ਨਾਲ ਹੀ ਸੈੱਟ ਹੋ ਜੂ ਇਹ।
ਠੀਕ ਹੈ, ਠੀਕ ਹੈ। ਅੱਛਾ ਜੀ। ਅੱਛਾ, ਇੰਨਾ ਜ਼ਬਰਦਸਤ ਪ੍ਰੋਡਕਟ ਹੈ।
ਹਾਂਜੀ, ਜ਼ਬਰਦਸਤ ਹੈ ਜੀ। ਇਹਨੇ ਉਹਦਾ ਪਸ਼ੂ ਦਾ ਮਾਈਂਡ ਹੀ ਚੇਂਜ ਕਰ ਦੇਣਾ, ਇਹਨੇ ਕੋਈ ਨਸ਼ਾ ਨਹੀਂ ਕਰਨਾ, ਕੋਈ ਕੁਛ ਨਹੀਂ ਜੀ।
ਠੀਕ ਹੈ ਜੀ। ਦੇਖੋ ਦੋਸਤ, ਠੀਕ ਹੈ ਜੀ। ਤਾਂ ਦੇਖੋ ਦੋਸਤੋ, ਇਹ ਬਹੁਤ ਹੀ ਖੂਬਸੂਰਤ ਇਹਦਾ ਨਾਂ ਰੱਖਿਆ ਗਿਆ ਹੈਪੀ ਮੂਡ, ਯਾਨੀ ਕਿ ਖੁਸ਼ ਮੂਡ। ਤਾਂ ਇਹ ਪ੍ਰੋਡਕਟ ਜਿਹੜਾ ਕੀ ਹੈ, ਪਸ਼ੂ ਜਿਹੜਾ ਤੁਹਾਡਾ ਦੁੱਧ ਨਹੀਂ ਦੇ ਰਿਹਾ, ਲੱਤਾਂ ਮਾਰ ਰਿਹਾ ਵਾਰ-ਵਾਰ, ਤਾਂ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਪ੍ਰੋਡਕਟ ਨੂੰ, ਤੇ ਇਹਦੇ ਨਾਲ ਮੂਡ ਜਿਹੜਾ ਕੀ ਹੈ ਪਸ਼ੂ ਦਾ ਬਿਲਕੁਲ ਸਹੀ ਹੋ ਜਾਊ। ਡਾਕਟਰ ਸਾਹਿਬ, ਜਿਹੜਾ ਆਹ ਪ੍ਰੋਡਕਟ ਹੈ ਆਲ ਇਨ ਵਨ, ਇਹ ਕੀ ਕੰਮ ਕਰਦਾ ਹੈ?
ਇਹ ਨਾ ਜੀ ਮਿਲਟ ਮਿਕਸਚਰ ਹੈ, ਸਰੀਰ ਦਾ ਹਰ ਤੱਤ ਪੂਰਾ ਕਰਦਾ, ਸਰੀਰ 'ਚ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ।
ਅੱਛਾ ਜੀ। ਠੀਕ ਹੈ।
ਦੂਸਰਾ ਜੀ, ਅੱਜ ਕੱਲ੍ਹ ਜਿਹੜੇ ਪਸ਼ੂ ਜ਼ਿਆਦਾ ਰਿਪੀਟ ਹੋ ਰਹੇ ਆ ਜਾਂ ਹੀਟ 'ਚ ਹੀ ਨਹੀਂ ਆ ਰਹੇ, ਇਹਦੇ ਵਿੱਚ ਸਪੈਸ਼ਲ ਉਹ ਤੱਤ ਦੂਸਰੇ ਪਾਊਡਰ ਨਾਲੋਂ ਜ਼ਿਆਦਾ ਪਾਏ ਗਏ ਆ।
ਅੱਛਾ ਜੀ। ਠੀਕ ਹੈ ਜੀ।
ਫਿਰ ਇਹਦੇ ਵਿੱਚ ਹਾਂਜੀ ਬਾਇਓਟੀਨ, ਬਾਈਪਾਸ ਫੈਟ ਚੰਗੀ ਮਾਤਰਾ ਵਿੱਚ ਬਾਇਓਟੀਨ ਜਿਹੜਾ ਦੁੱਧ ਵਧਾਉਣ 'ਚ ਜਿਹੜਾ ਬਹੁਤ ਮਦਦ ਕਰਦਾ ਹੈ ਜੀ।
ਠੀਕ ਹੈ ਜੀ। ਠੀਕ ਹੈ।
ਤੇ ਦੁੱਧ ਵਧਾਉਣ ਨੂੰ ਆਪਾਂ ਦੇ ਸਕਦੇ ਹਾਂ ਜੀ, ਰਿਪੀਟਰ ਪਸ਼ੂ ਨੂੰ ਦੇ ਸਕਦੇ ਹਾਂ ਜੀ, ਜਿਹੜੇ ਪਸ਼ੂ ਹੀਟ 'ਚ ਨਹੀਂ ਆਉਂਦੇ ਉਹਨਾਂ ਨੂੰ ਵੀ ਦੇ ਸਕਦੇ ਹਾਂ, ਜਿਨ੍ਹਾਂ ਨੂੰ ਆਪਾਂ ਤਿਆਰ ਕਰਨਾ ਸਰੀਰ ਤੌਰ ਤੇ ਕੱਟੀਆਂ ਵੱਛੀਆਂ ਨੂੰ, ਉਹਨਾਂ ਨੂੰ ਵੀ ਦੇ ਸਕਦੇ ਹਾਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰੇ ਥਾਂ ਤੇ ਚੱਲਦਾ ਜੀ, ਬਹੁਤ ਵਧੀਆ ਦਾ ਰਿਜ਼ਲਟ ਹੈ।
ਯਾਨੀ ਕਿ ਤਾਂ ਹੀ ਇਸ ਦਾ ਨਾਮ ਰੱਖਿਆ ਆਲ ਇਨ ਵਨ।
ਆਲ ਇਨ ਵਨ ਜੀ, ਸਾਰੀਆਂ ਚੀਜ਼ਾਂ ਦਾ ਇੱਕੋ ਪਾਊਡਰ।
ਤਾਂ ਦੋਸਤੋ, ਇਹ ਬਹੁਤ ਹੀ ਅੱਛਾ ਪ੍ਰੋਡਕਟ, ਡਾਕਟਰ ਸਾਹਿਬ ਨੇ ਇਹਦੇ ਬਾਰੇ ਮੈਨੂੰ ਜਾਣਕਾਰੀ ਦਿੱਤੀ ਹੈ। ਠੀਕ ਹੈ, ਜਿਹੜੇ ਪਸ਼ੂ ਬਾਰ-ਬਾਰ ਫਿਰ ਰਹੇ ਹੈ, ਪਸ਼ੂ ਦਾ ਜਿਹੜਾ ਕਿ ਦੁੱਧ ਵਧਾਉਣ ਦੇ ਵਿੱਚ ਕੰਮ ਆਉਂਦਾ ਹੈ, ਯਾਨੀ ਕਿ ਇੱਕ ਨਿਊਟ੍ਰੀਸ਼ਨ ਵੈਲਿਊ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਪੂਰੀ ਕਰਦਾ ਡਾਕਟਰ ਸਾਹਿਬ?
ਹਾਂਜੀ ਹਾਂਜੀ, ਪੂਰੀ ਕਰਦਾ ਜੀ,
ਜਿਵੇਂ ਕਿ ਅੱਜ ਦੇ ਵਿੱਚ ਤੁਸੀਂ ਦੇਖਿਆ ਹੈ ਬੰਦਿਆਂ ਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਦੀ ਜਿਹੜੀ ਕਿ ਕਮੀ ਆ ਰਹੀ ਹੈ, ਕਿਉਂਕਿ ਆਪਾਂ ਜਿਹੜਾ ਖਾ ਰਹੇ ਹਾਂ ਉਹ ਸਿਰਫ ਪੇਟ ਭਰਨ ਦੇ ਲਈ ਖਾ ਰਹੇ ਹਾਂ, ਪਰ ਨਿਊਟ੍ਰੀਸ਼ਨ ਵੈਲਿਊ ਨੂੰ ਧਿਆਨ 'ਚ ਰੱਖ ਕੇ ਨਹੀਂ ਖਾ ਰਹੇ। ਤਾਂ ਇਹ ਜਿਹੜਾ ਕੀ ਹੈ ਪਸ਼ੂ ਦਾ ਨਿਊਟ੍ਰੀਸ਼ਨ ਪੂਰਾ ਕਰਦਾ। ਜਦੋਂ ਕਿਸੇ ਪਸ਼ੂ ਦਾ ਨਿਊਟ੍ਰੀਸ਼ਨ ਪੂਰਾ ਹੋ ਜਾਂਦਾ ਹੈ, ਉਹਦੀਆਂ ਕਮੀਆਂ ਪੂਰੀਆਂ ਹੋ ਜਾਂਦੀਆਂ, ਤਾਂ ਬਿਮਾਰੀ ਵੀ ਨਹੀਂ ਛੇਤੀ ਕਿਤੇ ਲੱਗਦੀ, ਤੇ ਯਾਨੀ ਕਿ ਇਹਦੇ ਨਾਲ ਦੁੱਧ ਦੱਧ ਵੀ ਪਸ਼ੂ ਦਾ ਪੂਰਾ ਵਧੀਆ ਰਹਿੰਦਾ।
ਪੂਰਾ ਰਹਿੰਦਾ ਜੀ, ਲੰਮਾ ਟਾਈਮ ਦੁੱਧ ਦਿੰਦਾ ਜੀ।
ਓਕੇ ਓਕੇ, ਲੰਮਾ ਟਾਈਮ। ਠੀਕ ਹੈ ਡਾਕਟਰ ਸਾਹਿਬ, thank you ਜੀ, thank you so much.
ਹਾਂਜੀ,
ਤੇ ਡਾਕਟਰ ਸਾਹਿਬ, ਜੇ ਕਿਸੇ ਬੰਦੇ ਨੇ ਮੰਨ ਲਾ ਤੁਹਾਡਾ ਪ੍ਰੋਡਕਟ ਲੈਣਾ ਹੋਵੇ ਆਪਣੇ ਪਸ਼ੂਆਂ ਦੇ ਲਈ, ਤੇ ਸਾਨੂੰ ਕਿੱਥੇ ਆਉਣਾ ਪਊਗਾ? ਮੰਨ ਲਓ ਉਸ ਇਨਸਾਨ ਨੂੰ ਕਿੱਥੇ ਆਉਣਾ ਪਊਗਾ?
ਐਡਰੈਸ ਦੱਸ ਦਿਓ ਆਪਣਾ ਸਾਰਾ proper।
ਅਸੀਂ ਜੀ ਰਾਣੀਆਂ ਹੈ ਜੀ, ਇਹ ਰਾਣੀਆਂ ਮਤਲਬ ਜੀਵਨ ਸਰਸੇ ਤੋਂ ਵੀਹ ਕਿਲੋਮੀਟਰ ਹੈ ਜੀ, ਜੀਵਨ ਨਗਰ ਤੋਂ ਅੱਠ ਕਿਲੋਮੀਟਰ ਹੈ ਜੀ।
ਠੀਕ ਹੈ ਜੀ।
ਤੇ ਜੇ ਕੋਈ ਦੂਰ ਦਾ ਹੈ, ਅਸੀਂ ਕੋਰੀਅਰ ਵੀ ਕਰ ਦਿੰਦੇ ਹਾਂ ਜੀ।
ਯਾਨੀ ਕਿ ਕੋਰੀਅਰ ਦੀ ਵੀ ਸੁਵਿਧਾ ਹੈ?
ਹਾਂਜੀ, ਕੋਰੀਅਰ ਦੀ ਸੁਵਿਧਾ ਹੈਗੀ ਹੈ ਜੀ।
ਬੰਦਾ ਪੰਜਾਬ, ਹਰਿਆਣੇ, ਰਾਜਸਥਾਨ
ਹਾਂਜੀ, ਸਾਡੀਆਂ ਜਾਂਦੀਆਂ ਜੀ, ਮੈਡੀਸਨ ਡੇਲੀ ਜਾਂਦੀ ਹੈ ਜੀ।
ਠੀਕ ਹੈ।
ਕੋਰੀਅਰ ਕਰਦੇ ਹਾਂ ਜੀ, ਚੱਲ ਜਾਂਦਾ ਜੀ।
ਓਕੇ, ਓਕੇ।
ਵੈਸੇ ਇਹ ਰਾਣੀਆਂ ਜੀ, ਪ੍ਰੋਪਰ ਰਾਣੀਆਂ।
ਠੀਕ ਹੈ, ਰਾਣੀ।
ਨਾ ਰਾਣੀਆਂ ਨਾਮਧਾਰੀ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਢਿੱਲੋਂ ਇਲੈਕਟ੍ਰੋ ਹੋਮੋਪੈਥੀ ਆਪਣੀ ਕਲੀਨਿਕ ਦਾ ਨਾਮ ਹੈ ਜੀ, ਤੇ ਨਾਮਧਾਰੀ ਗੁਰਦੁਆਰਾ ਮਤਲਬ ਸਬਜੀ ਮੰਡੀ ਦੇ ਨਾਲ।
ਠੀਕ ਹੈ।
ਹਾਂਜੀ।
ਤਾਂ ਦੋਸਤੋ, ਇਹਨਾਂ ਦਾ ਜਿਹੜਾ ਐਡਰੈਸ ਹੈ, ਮੇਨ ਰੋਡ ਦੇ ਉੱਤੇ, ਜੀਵਾ ਨਗਰ ਰੋਡ ਦੇ ਉੱਤੇ ਤੇ ਨਾਮਧਾਰੀ ਗੁਰੂ ਘਰ ਹੈ। ਗੁਰਦੁਆਰਾ ਸਾਹਿਬ ਤੋਂ ਜਦੋਂ ਆਪਾਂ ਅੰਦਰ ਨੂੰ ਵੜਾਂਗੇ ਤਾਂ ਸਾਹਮਣੇ ਹੀ ਤੁਹਾਨੂੰ ਜਿਹੜਾ ਕੀ ਹੈ ਕਲੀਨਿਕ ਦਾ ਐਡਰੈਸ ਹੈ, ਢਿੱਲੋਂ ਹੋਮੋਪੈਥਿਕ ਲਿਖਿਆ ਨਜ਼ਰ ਆ ਜਾਊਗਾ। ਇੱਥੋਂ ਆਪਾਂ ਆ ਕੇ ਵੀ ਪਰਚੇਸ ਕਰ ਸਕਦੇ ਹਾਂ, ਅਦਰਵਾਈਜ਼ ਆਪਾਂ ਆਨਲਾਈਨ ਵੀ ਘਰ ਬੈਠੇ ਮੰਗਾ ਸਕਦੇ ਹਾਂ।